2013-14 ਦੀ ਗੱਲ ਹੈ। ਹਾਂਜੀ ਹਾਂਜੀ, 12 ਦੀ, ਹਾਂ, 14 ਤੋਂ ਪਹਿਲਾਂ, ਹਾਂ, 14 ਤੋਂ ਇਲੈਕਸ਼ਨ ਹੀ ਹੋਏ ਸੀ। ਤੇ ਬਾਈ ਜੀ, ਕੋਈ ਹੋਰ ਪਿੰਡ ਦੀ ਸੇਵਾ ਤਾਂ ਲਾਓ, ਕੋਈ ਹੋਰ ਕੰਮ ਹੋਵੇ, ਕੋਈ ਹੋਰ ਗੱਲਬਾਤ ਹੋਵੇ। ਮੈਂ ਚਲੋ ਸਰਪੰਚ ਸਾਹਿਬ ਨੂੰ ਤਾਂ ਮਿਲ ਨਹੀਂ ਪਾਇਆ, ਪਰ ਤੁਸੀਂ ਮੇਰਾ ਸੁਨੇਹਾ ਪਹੁੰਚਾ ਦਿਓ ਉਹਨਾਂ ਤੱਕ। ਹਾਂਜੀ ਹਾਂਜੀ, ਹਨਾ?
ਕੰਮ ਹੋਊ ਜ਼ਰੂਰ ਦੱਸਾਂਗੇ ਜੀ।
ਤੇ ਹੁਣ ਮੈਂ ਇੱਕ ਵਾਰ ਆਉਂਗਾ ਜੀ ਫੇਰ ਦੁਬਾਰਾ ਬੇਨਤੀ ਕਰਨ, ਹਨਾ, ਕੋਈ ਗੱਲਬਾਤ ਹੋਵੇ, ਕੁਝ ਹੋਵੇ। ਤੇ ਆਹ ਤਾਂ ਛੋਟਾ ਜਿਹਾ ਇਲੈਕਸ਼ਨ ਹੈ, ਇਹਦੇ ਲਈ ਤਾਂ ਆਸ਼ੀਰਵਾਦ ਦਿਓ, ਸਿਰ ਤੇ ਹੱਥ ਰੱਖੋ। ਮੈਂ ਲੜ ਵੀ ਆਜ਼ਾਦ ਰਹੇ ਹਾਂ ਤੇ 27 ਦਾ ਫਿਰ ਜਦੋਂ ਇਲੈਕਸ਼ਨ ਹੋਊਗਾ, ਉਦੋਂ ਕੋਈ ਪਾਰਟੀ ਦੇ ਨਾਲ ਲੜਾਂਗੇ, ਉਹ ਵੀ ਫਿਰ ਬੈਠ ਕੇ ਸਲਾਹ ਕਰਾਂਗੇ ਦੁਬਾਰਾ ਫੇਰ ਉਦੋਂ, ਹਨਾ, ਇੱਕ ਵਾਰ।
ਆਪਣਾ ਪਿੰਡ ਇੰਦਰਪੁਰਾ ਜੀ?
ਇੰਦਰਪੁਰਾ ਜੀ।
ਠੀਕ ਹੈ ਜੀ, ਇਹ ਨਾਭਾ ਰੋਡ ਤੇ ਹੈ?
ਨਾਭਾ ਰੋਡ ਤੇ ਹੈ ਜੀ।
ਸਾਡਾ ਪੁੱਤਰਾ ਜਿਹੜਾ ਤੂੰ ਅੱਖਾਂ ਵਾਲਾ ਕਰ ਰਿਹਾ, ਬਹੁਤ ਵਧੀਆ।
ਮਿਹਰਬਾਨੀ।
ਨਾਭਾ ਰੋਡ ਤੇ ਰੌਣੀ ਤੋਂ ਅੱਗੇ, ਰੌਣੀ ਨਾਲ।
ਮਿਹਰਬਾਨੀ। ਪਰ ਕਈਆਂ ਦਾ ਨਾ ਜੀ ਗੱਲ ਵਧੀ ਹੁੰਦੀ ਹੈ, ਆਪਾਂ ਐਂ ਦਵਾਈ ਪਾਈ ਜਾਈਏ। ਉਹ ਤੁਸੀਂ ਆਪ ਦੇਖੋ ਕਿਹੜੇ ਨੇ ਪਿੰਡ ਦੇ, ਹਨਾ, ਕਿਸੇ ਦਾ ਆਪਰੇਸ਼ਨ ਵੀ ਹੋਊਗਾ। ਕੌਣ ਹੈ ਤੁਹਾਡਾ ਨਰੇਗਾ ਸੈਕਟਰੀ? ਹੈ ਬਬੀਤਾ? ਹੈਗਾ ਨੰਬਰ ਉਹਦਾ? ਯਾਰ, ਕਰਾਈਓ ਗੱਲ ਮਿਲਾ ਕੇ ਨਰੇਗਾ ਸੈਕਟਰੀ ਨਾਲ। ਪੀਣੇ ਕੋਈ ਨਹੀਂ, ਪੀ ਲਾਂਗੇ। ਰੱਖ ਦੋ ਬਾਈ ਜੀ, ਰੱਖ ਦੋ। ਹੈਂ?
ਨੰਬਰ ਨਹੀਂ ਇਹਨਾਂ ਕੋਲ, ਕਿਸੇ ਕੋਲ ਹੋਣਾ ਚਾਹੀਦਾ।
ਪੰਚਾਇਤ ਸੈਕਟਰੀ, ਹਾਂ, ਇਹ ਤੋਂ ਲਾ ਦੋ।
ਹੈਗਾ ਹੈਗਾ।
ਕੀ ਨਾਮ ਹੈ ਇਹਨਾਂ ਦਾ? ਹਾਂ, ਬਿਜ਼ੀ ਆ ਰਿਹਾ ਨੰਬਰ। ਮੇਰਾ ਫੋਨ ਮੰਗਵਾ ਦਿਓ ਗੱਡੀ ਚੋਂ।
ਤੇ ਸਾਡੇ ਪਿੰਡ ਦੇ ਹੀ ਬੰਦਾ ਕੋਈ ਸਰਪੰਚ ਬਣਦਾ, ਪਹਿਲਾਂ ਤਾਂ ਵਾਅਦੇ ਵੱਡੇ ਵੱਡੇ ਹੁੰਦੇ ਨੇ ਵੀ ਅਸੀਂ ਐਂ ਕਰ ਦਾਂਗੇ, ਅਸੀਂ ਐਂ ਕਰ ਦਾਂਗੇ, ਹੁੰਦਾ ਕੁਛ ਐ।
ਸੈਕਟਰੀ ਨੂੰ ਕਹਿੰਦੇ ਆ, ਪੁੱਛਦੇ ਆ ਹੁਣ।
ਅਜੇ ਕੁਝ ਨਹੀਂ ਬਣਦਾ ਜੀ।
ਉਹ ਕਿਉਂ?
ਟੋਬਾ ਫੁੱਲ ਭਰਿਆ ਹੋਇਆ ਜੀ ਪਾਣੀ ਦਾ, ਆਲੇ ਦੁਆਲੇ ਫਸਲਾਂ ਨੇ, ਪਾਣੀ ਨਿਕਲਦਾ ਨਹੀਂ। ਪਹਿਲਾਂ ਮੈਂ ਖਾਲੀ ਕਰ ਲਿਆ ਸੀ ਉਹ ਆਪ ਤੇਲ ਫੂਕ ਕੇ, ਉਹਦਾ ਮਤਲਬ ਜਿਹੜਾ ਉਹਦਾ ਮੂਹਰੇ ਆ ਵਿੱਚ ਵੜ ਗਿਆ ਉਹਦੇ, ਇੰਜਣ ਵੀ ਗੁਰੂ ਘਰ ਦਾ ਲਿਆਂਦਾ ਸੀ, ਵੜ ਕੇ ਉਹਦਾ ਤੇਲ ਦੇ ਪੈਸੇ ਖਾਦੇ। ਅਜੇ ਬਣ ਕਰੇ ਗ੍ਰਾਂਟ ਵੀ ਖਾਧੀ ਹੋਵੇ, ਇੰਜਣ ਦੀ ਵੀ ਦਿਹਾੜੀ ਪਾਈ ਹੋਵੇ, ਇੰਜਣ ਗੁਰੂ ਘਰ ਦਾ ਸੀ, ਉਹ ਪੱਟਿਆ ਜਾਂਦਾ, ਉਹਦੇ ਵਿੱਚ ਵੜ ਕੇ ਉੱਥੇ ਹੀ ਰਹਿ ਗਿਆ। ਨਾ ਕੋਈ ਮਸ਼ੀਨ ਆਈ, ਨਾ ਉਹ ਖਾਲੀ ਕਰਿਆ ਕਰਾਇਆ, ਇਹੀ ਰਹਿ ਗਿਆ। ਉਧਰ ਨਹੀਂ ਜਾਂਦਾ ਬਾਈ।
ਕਿੰਨੇ ਘਰਾਂ 'ਚ ਪਾਣੀ ਵੜਦਾ ਹੈ?
ਸਾਰੇ ਏਰੀਏ 'ਚ।
ਨਾਲ ਕੋਈ ਜਗ੍ਹਾ ਨਹੀਂ ਹੈਗੀ?
ਬਥੇਰੀ ਆ ਜੀ।
ਨਹੀਂ, ਜੇਸੀਬੀ ਮੈਂ ਭੇਜ ਦਿੰਦਾ, ਕਰਾ ਲੈਂਦੇ ਸਾਫ਼। ਦੇਖੋ ਬਾਬੇ, ਉਹ ਮਸ਼ੀਨ ਮੈਂ ਭੇਜ ਦਿੰਦਾ ਜੀ, ਮਸ਼ੀਨ ਮੈਂ ਭੇਜ ਦਿੰਦਾ, ਕਰਾ ਲਓ ਸਾਫ਼।
ਪਾਣੀ ਨਹੀਂ ਹਲੇ ਨਿਕਲਦਾ ਜੀ।
ਦੱਸਿਓ ਜੀ, ਕੀ ਨੰਬਰ ਹੈ? ਮਿਲ ਨਹੀਂ ਰਿਹਾ।
ਹੋਰ ਕੋਈ ਨੰਬਰ ਹੈਗਾ? ਪੰਚਾਇਤ ਸੈਕਟਰੀ ਕੌਣ ਹੈ ਤੁਹਾਡੇ?
ਪੰਚਾਇਤ ਸੈਕਟਰੀ, ਪੰਚਾਇਤ ਸੈਕਟਰੀ ਖਾਲਸਾ ਜੀ।
ਉਹਨਾਂ ਦਾ ਨੰਬਰ ਦੇ ਦਿਓ।
ਉਹਨਾਂ ਨੇ ਕਰਿਆ ਜੀ, ਪਤਾ ਪਾਇਆ ਸਾਡਾ ਪ੍ਰੋਸੈਸ ਚੱਲ ਰਿਹਾ ਜੀ, ਇਹ ਪਾਣੀ ਨਹੀਂ ਨਿਕਲ ਰਿਹਾ ਹੁਣ।
ਨਹੀਂ, ਕੋਈ ਖਾਲ ਖੂਲ ਕੁਝ ਨਹੀਂ ਹੈ, ਕੋਈ ਨਾਲੀ ਨੂਲੀ ਹੈ?
ਓਵਰਫਲੋ ਹੈ ਨਹੀਂ ਇਹਦਾ ਜੀ ਟੋਬੇ ਦਾ।
ਪਾਈਪਲਾਈਨ ਦਵਾ ਹੁੰਦੀ ਜਿਹੜੀ ਕਿਸੇ ਪਾਸੇ ਨੂੰ।
ਜਿੰਨਾ ਚਿਰ ਇਹਦਾ ਪਾਣੀ ਨਹੀਂ ਨਿਕਲਦਾ ਕਹਿੰਦਾ ਉਨਾ ਚਿਰ।
ਆ ਲਓ, ਚਾਹ ਲਓ ਜੀ।
ਤੁਸੀਂ ਲਓ। ਹਾਂ, ਓਵਰਫਲੋ ਨਹੀਂ ਹੈਗਾ ਇਹਦਾ ਕਿਧਰੇ ਵੀ, ਜਦੋਂ ਪਾਣੀ ਆਉਂਦਾ ਵਿੱਚ ਜਮਾ ਰਹਿੰਦਾ ਹੈ।
ਮਿਲ ਨਹੀਂ ਰਿਹਾ ਨੰਬਰ? ਕੌਣ ਹੈ? ਹਾਂਜੀ ਭੈਣ ਜੀ, ਮੈਂ Karun Kaura ਗੱਲ ਕਰ ਰਿਹਾ ਜੀ, ਸਰਪੰਚ ਹਾਂ ਇੰਦਰਪੁਰਾ ਤੋਂ ਤੇ ਸਰਪੰਚ ਯੂਨੀਅਨ ਦਾ ਮੈਂ ਪ੍ਰਧਾਨ ਵੀ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ। ਅੱਛਾ, ਆਪਣੇ ਆਪਣੇ ਪਿੰਡ ਵਿੱਚ ਭੈਣ ਜੀ ਇਹ ਨਰੇਗਾ ਦੇ ਤੈਨੂੰ ਕਿਉਂ ਨਹੀਂ ਪਏ ਹੈਗੇ ਪੈਸੇ, ਜਿਹੜੇ ਕੰਮ ਹੋਇਆ? ਕੀ ਦਿੱਕਤ ਆ ਰਹੀ ਹੈ ਉਹਦੇ 'ਚ? ਕਿੱਥੋਂ ਮੈਂ ਪਿੱਛੋਂ ਕਿੱਥੋਂ ਰੁਕੀਆਂ ਹੋਈਆਂ ਨੇ? ਤੁਸੀਂ ਅੱਛਾ, ਤੁਸੀਂ ਇੱਥੋਂ ਭਰ ਕੇ ਭੇਜਤਾ ਸਾਰਾ? ਅੱਛਾ, ਕਿੰਨੀ ਪੇਮੈਂਟ ਹੈਗੀ ਹੈ? ਚਲੋ ਚਲੋ, ਦੱਸ ਦਿਓ ਮੈਨੂੰ, ਮੈਂ ਉੱਪਰੋਂ ਪਤਾ ਕਰਦਾ, ਮੈਨੂੰ ਡਿਟੇਲ ਦੇ ਦਿਓ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਮੈਂ ਇਹਨਾਂ ਤੋਂ ਡਿਟੇਲ ਲੈਂਦਾ, ਉੱਤੋਂ ਮੈਂ ਕਰਵਾਉਂਦਾ। 15-20 ਦਿਨ ਦੇ ਵਿੱਚ ਵਿੱਚ ਉੱਥੋਂ ਕਰਾ ਦਾਂਗੇ। ਕਿੰਨੇ ਕੁ ਪੈਸੇ ਨੇ ਇਹ?
ਸਾਰੇ ਹੀ ਰਹਿੰਦੇ ਨੇ ਜੀ, ਕਈ ਮਹੀਨਿਆਂ ਦੇ ਰਹਿੰਦੇ ਨੇ ਜੀ ਇਹਨਾਂ ਦੇ।
ਅਸੀਂ ਦੋ ਤਿੰਨ ਪਿੰਡਾਂ ਦੀ ਪਹਿਲੇ ਵੀ ਕਰਵਾਈ ਹੈ।
ਤੁਹਾਡੇ ਰਹਿੰਦੇ ਨੇ ਉਹ ਜਿਵੇਂ ਪ੍ਰੀਤੋ ਕਹਿੰਦੀ।
ਉਹ ਕੰਮ ਮਿਲਦਾ ਨਰੇਗਾ ਦਾ ਰੈਗੂਲਰ ਉਹਦੇ?
ਕਈ ਮਹੀਨਿਆਂ ਦੇ ਨੇ, ਨਾਲੇ 2-3 ਮਹੀਨੇ ਦੇ ਕਹਿ ਰਹੀ ਹੈ। ਕਿਉਂ ਕੰਮ ਨਹੀਂ ਕਰਿਆ ਜੀ ਉਹ? ਫਿਰ ਉਹ
Thank you.
ਉਹ ਵੀ ਹਾਂ, ਉਹੀ ਗੱਲ ਆ ਵੀ 2-3 ਮਹੀਨੇ ਦੇ ਕਹਿੰਦੀ ਸੀ ਇਹ ਵੀ ਰਹਿੰਦੇ ਨੇ।
ਆ ਕੇ ਪ੍ਰੋਗਰਾਮ ਦੱਸਦਾ। ਇੱਕ ਦਿਨ ਕਦੋਂ ਰੱਖੀਏ ਜੀ ਮੀਟਿੰਗ ਆਪਾਂ?
Self help group.
ਜਿਵੇਂ ਅਸੀਂ ਕੁਝ ਪਿੰਡਾਂ ਦੇ ਵਿੱਚ ਗਰੁੱਪ ਬਣਾਏ ਨੇ, ਕੁਝ ਸੋਚਿਆ ਵੀ ਅਚਾਰ ਮੁਰੱਬਿਆਂ ਦੇ ਬਣਾ ਦਈਏ ਜਾਂ ਨਮਕੀਨ ਬਣਾਉਣ ਦੇ ਬਣਾ ਦਈਏ। ਆਪਣੇ ਪਿੰਡ 'ਚ ਚੱਲਦਾ? ਕਿਹਨੇ ਬਣਾਇਆ ਹੋਇਆ ਉਹ?
ਇਹਨਾਂ ਨਹੀਂ ਬਣਾਇਆ ਹੋਇਆ, ਸੈਲਫ ਗਰੁੱਪ ਬਣਾਇਆ ਹੋਇਆ।
ਤੇ ਉਹਨੂੰ ਕੰਮ ਨੂੰ ਵਧਾ ਲਓ, ਜੇ ਉਹਦੇ 'ਚ ਕੋਈ ਪੈਸੇ ਪੈਂਦੇ ਆ, ਅਸੀਂ ਪਾ ਦਾਂਗੇ।
ਬਣਾਇਆ ਨਹੀਂ ਹੋਇਆ ਹੋਰ ਕਾਕੇ ਦੀ ਦਾ ਉਹ ਹੋਰ ਬਣਾਇਆ ਹੋਇਆ ਇਹਨਾਂ ਦਾ।
ਕੀ ਕੰਮ ਕਰਦੇ ਹੋ ਉਹਦੇ 'ਚ?
ਕੁਛ ਵੀ ਨਹੀਂ।
ਕੰਮ ਨਹੀਂ ਸੀ।
ਤੇ ਕੰਮ ਸ਼ੁਰੂ ਕਰੋ ਨਾ ਉਹ 'ਚ।
ਕਰਨਾ।
ਕੋਈ
ਹਾਂ।
ਉਹ ਤਾਂ ਹੈ ਆਪਣਾ ਹੈਲਪ ਸੈਲਫ ਗਰੁੱਪ ਨੇ ਜੀ।
ਕੀ ਕਰਦੇ ਹੋ ਉਹਦੇ 'ਚ?
ਆਪਣੇ ਪਿੰਡ 'ਚ ਹੈਗੇ 7-8 ਗਰੁੱਪ। 300 ਰੁਪਏ ਜਮ੍ਹਾਂ ਕਰਵਾ ਕੇ ਉਹ ਲੇਡੀ ਜਿਹਨੂੰ ਜ਼ਰੂਰਤ ਹੁੰਦੀ ਹੈ, ਜਦੋਂ ਵੀ ਕਰਜ਼ਾ ਲੈਣਾ ਹੋਵੇ ਉਹ ਚੱਕ ਸਕਦੀ ਹੈ, ਕਿਉਂਕਿ ਕਿਸ਼ਤਾਂ 'ਚ ਦਿੱਤਾ ਜਾਂਦਾ ਹੈ ਸਰਕਾਰੀ।
ਕਰਜ਼ਾ ਤਾਂ ਚੱਕ ਲਿਆ, ਪਰ ਉਹ ਸੈਲਫ ਹੈਲਪ ਗਰੁੱਪ ਕੰਮ ਕੀ ਕਰਦਾ ਹੈ?
ਕੰਮ ਫਿਰ ਕੰਮ ਨਹੀਂ ਹੈਗਾ ਜੀ ਕੋਈ।
ਜਾਂ ਤਾਂ ਕੋਈ ਪਾਪੜ ਵੜੀਆਂ ਦਾ ਸ਼ੁਰੂ ਕਰੋ, ਕੋਈ ਅਚਾਰ ਮੁਰੱਬਿਆਂ ਦਾ ਸ਼ੁਰੂ ਕਰੋ।
ਨਹੀਂ, ਇਹ ਜੀ ਕੋਈ ਨਹੀਂ ਹੋਇਆ।
ਫਿਰ ਤੁਸੀਂ ਦੇਖੋ ਕੀ ਬਣਾ ਸਕਦੇ ਹੋ, ਉਹ ਤਾਂ ਤੁਹਾਨੂੰ ਪਤਾ ਹੋਊਗਾ ਵੀ ਕੀ ਕੰਮ ਕਰ ਸਕਦੇ ਹੋ।
ਠੀਕ ਹੈ।
ਪਾਪੜ ਵੜੀਆਂ ਨਮਕੀਨ ਬਣਾ ਸਕਦੇ ਹੋ? ਫਿਰ ਬਣਾਉਣਾ ਸ਼ੁਰੂ ਕਰੋ, ਇੱਕ ਲਿਸਟ ਬਣਾਓ ਵੀ ਇਹ ਸਮਾਨ ਸਾਨੂੰ ਚਾਹੀਦਾ, ਉਹ ਸਮਾਨ ਸਾਰਾ ਤੁਹਾਨੂੰ ਮੈਂ ਦੇ ਦੂੰਗਾ। ਜਗ੍ਹਾ ਸਰਪੰਚ ਸਾਹਿਬ ਤੋਂ ਲਓ।
ਠੀਕ ਹੈ।
ਉਹ ਤੋਂ ਬਾਅਦ ਪਟਿਆਲੇ ਜਿਹੜਾ ਵੇਚਣਾ ਹੋਊਗਾ, ਉਹਦੇ 'ਚ ਵੀ ਮੈਂ ਤੁਹਾਨੂੰ ਮਦਦ ਕਰ ਦੂੰਗਾ ਪੂਰੀ, ਵੀ ਤੁਹਾਡਾ ਮਾਲ ਵਿਕ ਜਾਇਆ ਕਰੂਗਾ। ਤੇ ਆਹ ਜਦੋਂ ਨਰੇਗਾ ਨਹੀਂ ਹੈਗਾ ਆਪਣਾ, ਪੰਜ ਸੱਤ ਜਿਹੜੇ ਹੈਗੇ ਆ, ਉਹ 10 ਬੰਦੇ ਉੱਥੇ ਐਡਜਸਟ ਹੋ ਜਾਣਗੇ ਤੁਹਾਡੇ। ਹੌਲੀ ਹੌਲੀ ਵਧਾ ਲਿਓ ਉਹਨੂੰ ਕੰਮ ਨੂੰ।
ਹਾਂ ਹਾਂ, ਬੁਲਾਓ, ਗਏ ਹੋਏ ਨੇ ਘਰੇ, ਉਹ ਵੀ ਆਉਣਗੇ। ਤੇ ਬਾਕੀ ਸਾਨੂੰ ਮੀਟਿੰਗ ਵਾਸਤੇ ਜਗ੍ਹਾ ਨਹੀਂ ਇੱਥੇ ਮਿਲ ਰਹੀ ਜੀ। ਜਦੋਂ ਵੀ ਮੀਟਿੰਗ ਕਰਨੀ ਹੁੰਦੀ ਹੈ, ਕਈ ਵਾਰੀ ਗੁਰਦੁਆਰਾ ਸਾਹਿਬ 'ਚ ਜਗ੍ਹਾ ਨਹੀਂ ਮਿਲਦੀ ਸਾਨੂੰ, ਲੋਕ ਲੱਗਿਆ ਹੁੰਦਾ ਹੈ।
ਇੰਨਾ ਦਾ ਗਰਾਊਂਡ ਆ ਬਈ, ਆਹ ਅਸਲ ਗਰਾਊਂਡ ਤੁਸੀਂ ਕਦ ਰੋਕੇ ਹੋ?
ਨਹੀਂ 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 ਚਾਚਾ ਜੀ, ਕਈ ਵਾਰੀ ਨਾ ਲੋਕ ਲੱਗਿਆ ਹੁੰਦਾ ਹੈ, ਕਈ ਵਾਰੀ ਜਵਾਬ ਨਹੀਂ ਦਿੱਤਾ
ਜਗ੍ਹਾ ਕਦੋਂ ਨਹੀਂ ਮਿਲਦੀ ਗੁਰਦੁਆਰੇ ਸਾਹਿਬ? ਅਸੀਂ ਕਦੇ ਕਿਸੇ ਨੂੰ ਜਵਾਬ ਦਿੱਤਾ?
ਉਹ ਤਾਂ ਤੁਸੀਂ ਕਹੋ ਮੋਤਬਰ ਬੰਦਿਆਂ ਨੂੰ, ਕਰਨਗੇ।
ਸਾਨੂੰ ਵੀ।
ਗੁਰੂ ਘਰ ਸਾਂਝਾ ਉਰੇ ਇੰਨੇ ਇੰਨੇ ਇੰਨੇ
ਹੂੰ ਹੂੰ
ਨਹੀਂ ਨਹੀਂ,
ਸੱਤਾਂ ਪਈਆਂ ਨੇ, ਜਦ ਮਰਜ਼ੀ ਕਰੋ ਮੀਟਿੰਗ।
ਸਪੈਸ਼ਲ ਜਗ੍ਹਾ ਚਾਹੀਦੀ ਹੈ ਕਿਉਂਕਿ ਵੀ ਸਰਕਾਰੀ ਗਰੁੱਪ ਨੇ ਸਾਡੇ।
ਸਪੈਸ਼ਲ ਜਗ੍ਹਾ ਨਹੀਂ ਬਈ ਮਿਲਦੀ ਬਿਨਾਂ ਪੰਚਾਇਤ ਤੋਂ, ਕਿੱਥੇ ਜਗ੍ਹਾ ਹੋਊ ਉੱਥੇ ਹੀ ਦੇਵਾਂਗੇ।
ਦੇਖੋ ਭੈਣ, ਵੀ ਸਪੈਸ਼ਲ ਨਵੀਂ ਜਗ੍ਹਾ ਤਾਂ ਨਹੀਂ ਬਣ ਸਕਦੀ ਹੁਣ, ਪਰ
ਹੁਣ ਸਪੈਸ਼ਲ ਅਸੀਂ ਕਿੱਥੇ ਦੇਵਾਂਗੇ?
ਹਾਂਜੀ ਹਾਂ,
ਗੁਰੂ ਘਰ ਹੈ ਤਾਂ ਖੁੱਲ੍ਹਾ ਸਾਰਿਆਂ ਲਈ।
ਗੁਰੂ ਘਰ ਸਾਂਝਾ ਸਭ ਦਾ, ਜਦ ਮਰਜ਼ੀ ਕਰੋ ਜੀ ਆ ਕੇ
ਹੂੰ ਹੂੰ
ਕਰੀਏ ਫੋਨ ਆ ਜਾਂਦੇ, ਉਹ ਪ੍ਰਧਾਨ ਨੇ ਜੀ, ਆ ਜਾਂਦੇ ਨੇ।
ਉਹਨੂੰ ਸਮਾਨ
ਮੈਂ ਤਾਂ ਉਹ ਸੈਂਟਰ ਵੀ ਹੁੰਦਾ ਆਉਂਦੀਆਂ ਨੇ।
ਸਾਰੀ ਗੱਲ ਕਰ
ਹੁਣ ਤਾਂ ਖੁੱਲ੍ਹੇ ਹੀ ਹੁੰਦਾ, ਸ਼ਟਰ ਤਾਂ ਖੁੱਲ੍ਹੇ ਹੀ ਪਿਆ ਹੁੰਦਾ ਹੁਣ।
ਸ਼ਟਰ ਖੁੱਲੇ ਪਏ ਨੇ, ਕਦੇ ਜਿੰਦਾ ਨਹੀਂ ਲਾਇਆ।
ਸੈਂਟਰ ਕਾਹਦਾ ਸੀ? ਅੱਛਾ, ਉਹ ਚੱਲਦਾ?
ਟੋਬਾ ਬਾਈ, ਜਦ ਤੱਕ ਪਾਣੀ ਨਹੀਂ ਖਾਲੀ ਹੁੰਦਾ, ਕਿਹਦੇ ਕੱਢੀਏ ਹੁਣ ਸਰਕਾਰ?
ਕਿੰਨੀਆਂ ਮਸ਼ੀਨਾਂ ਨੇ? ਕਿੰਨੀਆਂ?
ਸਰਕਾਰ ਵੀ ਮਦਦ ਕਰੂ, ਉਹ ਪਿੰਡ ਦੀ ਢਾਲ ਹੋਈ
ਹਾਂ,
ਨਹੀਂ, ਫਿਰ
ਇਹ ਕੰਮ
ਪਿੰਡ ਦੀ ਲੋੜ ਹੀ ਨਹੀਂ ਹੈਗੀ, ਸਰਕਾਰ ਕੰਮ ਇਹ ਕੱਢ ਦੇਣਗੇ।
ਉੱਥੇ ਆਉਂਦੀਆਂ ਲੇਡੀਜ਼ ਆਪਣੀਆਂ ਔਰਤਾਂ?
ਖਾਲੀ ਦਾ ਹੋਵੇ ਪਾਣੀ, ਜਦ ਵਿੱਚ ਖਾਣ ਵਾਲੇ ਵੜ ਜਾਂਦੇ ਨੇ, ਜਦ ਖਾਲੀ ਹੋਇਆ ਸੀ।
ਉਹ ਕਿਉਂ ਨਹੀਂ ਹੋਇਆ? ਉਹ ਮੈਂ ਕਰਾ ਦਿੰਦਾ ਪਾਸ।
ਪੰਚਾਇਤ ਹੈਗੀ ਹੁਣ ਗੱਲ ਪੰਚਾਇਤ ਨਹੀਂ ਜੀ।
ਕਰੋ ਕਰੋ ਕਰੋ। ਮੈਂ ਇੱਕ ਦਿਨ ਦੁਬਾਰਾ ਆ ਜਾਊਂਗਾ, ਤੁਸੀਂ ਮੈਨੂੰ ਪ੍ਰੋਜੈਕਟ ਬਣਾ ਕੇ ਦਿਓ ਸੈਲਫ ਹੈਲਪ ਗਰੁੱਪ ਦਾ, ਸਾਰੇ ਪੈਸੇ ਮੈਂ ਦਊਂਗਾ, ਤੀਵੀਆਂ ਦੀ ਲਿਸਟ ਜਿਹੜੇ ਕੰਮ ਕਰਨਗੇ, ਠੀਕ ਹੈ? ਤੇ ਤੁਸੀਂ ਮੈਨੂੰ ਆਪਣੇ ਸਿਲਾਈ ਸੈਂਟਰ ਦਾ ਦੱਸੋ। ਆਹ ਦੋ ਚੀਜ਼ਾਂ ਆਪਾਂ ਸ਼ੁਰੂ ਕਰੀਏ ਤੁਹਾਡੇ ਪਿੰਡ, ਜਗ੍ਹਾ ਵੀ ਮੈਂ ਦਵਾਊਂਗਾ।
ਆ ਜਾਂਦੇ ਨੇ ਉਹ ਸਾਡੇ।
ਸਾਹਿਬ ਸਿੰਘ ਨੂੰ ਕਹਿਣਾ ਇਹਨਾਂ ਦਾ ਨੰਬਰ ਨੋਟ ਕਰਨ। ਸਾਹਿਬ ਸਿੰਘ, ਇਹਨਾਂ ਦਾ ਲਿਖੋ ਸਰਕਾਰੀ ਸਿਲਾਈ ਸੈਂਟਰ ਤੇ ਇਹਨਾਂ ਦਾ ਲਿਖੋ ਸੈਲਫ ਹੈਲਪ ਗਰੁੱਪ, ਇਹ ਦੋ ਨੰਬਰ ਨੋਟ ਕਰੋ।
ਨਹੀਂ, ਚੱਪਲਾਂ ਚੁੱਪਲਾਂ ਬਾਰੇ ਮਸ਼ੀਨ ਕਹੋ ਵੀ ਉਹ ਲਾਓ।
ਪਤਾ ਦੱਸ ਦਿੰਦੇ ਨੇ।
ਜਿਵੇਂ ਤੀਵੀਆਂ ਘਰੇ ਬੈਠੀਆਂ ਨੇ।
ਚਲੋ, ਮਿਹਰਬਾਨੀ ਜੀ ਸਾਰਿਆਂ ਦੀ।